Punjab Pradesh Congress committee ਦੇ ਸਾਬਕਾ ਪ੍ਰਧਾਨ Navjot Singh Sidhu ਨੇ amritsar ਮਹਿੰਗਾਈ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ। ਇਸ ਮੌਕੇ ਉਹਨਾਂ ਨਾਲ ਸਾਬਕਾ ਡਿਪਟੀ ਮੇਅਰ ਓਪੀ ਸੋਨੀ, ਨਵਤੇਜ ਚੀਮਾ ਤੇ ਹੋਰ ਵੀ ਬਹੁਤ ਸਾਰੇ ਵਿਧਾਇਕ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਦੇਸ਼ ਦੇ 90% ਲੋਕ ਮਹਿੰਗਾਈ ਦੀ ਮਾਰ ਝੱਲ ਰਹੇ ਨੇ ਤੇ ਲੋਕਾਂ ਦਾ ਭਰੋਸਾ ਟੁੱਟ ਚੁੱਕਾ ਹੈ। ਸਿੱਧੂ ਨੇ ਕਿਹਾ ਕਿ ਇਹ ਪੰਜਾਬ ਦੀ ਹੋਂਦ ਦੀ ਲੜਾਈ ਹੈ, ਅਸੀਂ ਇਹਨੂੰ ਲੜਾਂਗੇ ਵੀ ਤੇ ਜਿੱਤਾਂਗੇ ਵੀ। ਤੇ ਨਾਲ ਹੀ ਉਹਨਾਂ ਨੇ ਇਹ ਵੀ ਨਾਅਰਾ ਦਿੱਤਾ ਕਿ ਅਸੀਂ ਹਾਰੇ ਹਾਂ ਪਰ ਮਰੇ ਨਹੀਂ। ਤੇ ਨਾਲ ਹੀ ਕਾਂਗਰਸ ਦੀ ਅੰਦਰੂਨੀ ਰਾਜਨੀਤੀ ਬਾਰੇ ਵੀ ਇਸ਼ਾਰਿਆਂ ਇਸ਼ਾਰਿਆਂ 'ਚ ਗੱਲ ਕਰ ਦਿੱਤੀ। ਆਓ ਦੇਖਦੇ ਹਾਂ ਕਿ Navjot Singh Sidhu ਨੇ ਕੀ ਕਿਹਾ।
ਧੂੜ ਪਈ ਹੋਵੇ ਉੱਤੇ ਫਿਰ ਵੀ ਸਨਮਾਨਿਤ ਹੁੰਦਾ ਹੈ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਤੇ ਕੂਕਰ ਦੇ ਸੋਨੇ ਦੀਆਂ ਜੰਜੀਰਾਂ ਬੰਨ੍ਹ ਦਿਓ, ਉਹ ਫਿਰ ਸਨਮਾਨਿਤ ਨਹੀਂ ਹੁੰਦਾ। ਜੈ ਹਿੰਦ। ਇਹ ਅਹੁਦਿਆਂ ਦੀ ਲੜਾਈ ਨਹੀਂ, ਪੰਜਾਬ ਦੇ ਅਸਤਿਤਵ ਦੀ ਲੜਾਈ ਹੈ। ਔਰ ਇਹ ਜਿੰਨੇ ਐਮਐਲਏ ਖੜੇ ਨੇ, ਹਾਰੇ ਆ ਮਰੇ ਨਹੀਂ, ਯਾਦ ਰੱਖਿਓ। 90% ਹਿੰਦੁਸਤਾਨੀ, 120 ਕਰੋੜ ਬੰਦੇ, 1 ਬਿਲੀਅਨ ਐਂਡ 20,000 ਕਰੋੜ, ਉਹਨਾਂ ਨੂੰ ਹਰ ਰੋਜ਼ ਰੋਜ਼ ਮਰਾਂ ਦੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਹੰਢਾਉਣਾ ਪੈ ਰਿਹਾ। ਵੋਟਾਂ ਆਸ ਨਾਲ ਪਾਈਆਂ ਸੀ, ਵਿਸ਼ਵਾਸ ਨਾਲ ਪਾਈਆਂ ਸੀ, ਮਿੱਟੀ ਦੇ ਭਾਂਡੇ ਵਾਂਗੂ ਸਾਰਾ ਵਿਸ਼ਵਾਸ ਟੁੱਟਿਆ ਪਿਆ। ਲੋਕਾਂ ਦੇ ਚੂਲ੍ਹੇ ਬਲਣੋਂ ਹਟ ਗਏ ਆ। ਦੇਖੋ, ਐਮਐਸਪੀ 35% ਵਧੀ ਹੈ ਪਿਛਲੇ 7-8 ਸਾਲਾਂ 'ਚ ਤੇ ਪੈਟਰੋਲ ਡੀਜ਼ਲ 110% ਵੱਧ ਗਿਆ। ਕਰੀਬ ਕਰੀਬ 12 ਵਾਰ ਕੀਮਤਾਂ ਵਧਾ ਦਿੱਤੀਆਂ। ਦਾਲ ਦੀ ਕੀਮਤ ਡਬਲ ਹੋ ਚੁੱਕੀ ਹੈ। ਐਡੀਬਲ ਆਇਲ, ਉਹ ਕਹਿੰਦੇ ਆ ਗਰੀਬ ਕਹਿੰਦਾ ਦਾਲ ਰੋਟੀ ਖਾਓ, ਪ੍ਰਭੂ ਦੇ ਗੁਣ ਗਾਓ, ਤੇ ਜਿਹੜੇ ਤੇਲ ਦੇ ਵਿੱਚ ਰੋਟੀ ਖਾਣੀ ਹੈ ਉਹ 100% ਵੱਧ ਚੁੱਕਿਆ। ਗੈਸ ਦਾ ਸਿਲੰਡਰ ਡਬਲ ਹੋ ਚੁੱਕਿਆ। ਜੇ ਇਹ ਸਾਰੇ ਡਬਲ ਹੋ ਚੁੱਕੇ ਨੇ ਤੇ ਮੈਨੂੰ ਦੱਸੋ, ਗਰੀਬ ਦੀ ਦਿਹਾੜੀ, ਪੱਲੇਦਾਰ ਦੀ ਦਿਹਾੜੀ 250 ਤੋਂ 500 ਹੋਈ ਹੈ। ਉਹਦੀ ਦਿਹਾੜੀ ਦਾ ਜਿਹੜਾ ਮੁੱਲ ਹੈ 250 ਰੁਪਏ ਜੋ ਖਰੀਦਦਾ ਸੀ, ਹੁਣ ਉਹ 700 ਚ ਨਹੀਂ ਆਉਂਦਾ। ਜਿਹੜਾ ਗਰੀਬ ਆਮ ਆਦਮੀ, 90% ਹਿੰਦੁਸਤਾਨੀ, ਉਹ ਤਾਂ ਰੋਟੀ ਖਾਣੀ ਔਖੀ ਹੋ ਗਈ, ਉਹਦੇ ਪੇਟ ਤੇ ਲੱਤ ਵੱਜਣ ਡਈ ਹੈ। ਤੇ ਕਿਸਾਨ ਐਮਐਸਪੀ 35% ਤੇ ਪੈਟਰੋਲ ਡੀਜ਼ਲ 110%। ਇਹਦਾ ਮਤਲਬ 1 ਰੁਪਈਆ ਦੇ ਕੇ ਤੁਸੀਂ 4 ਰੁਪਈਏ ਤੋਂ ਲੈ ਰਹੇ ਹੋ। ਪੈਸਟੀਸਾਈਡ ਦੀ ਕੀਮਤ, ਹੋਰ ਕੀਮਤਾਂ। ਇਹ ਇੱਕ ਸਾਫ਼-ਸਾਫ਼ ਗੱਲ ਹੈ ਕਿ अमीर का चिराग जलने दो और गरीब की झोंपड़ी जलने दो। ਅਮੀਰਾਂ ਦੇ ਚਿਰਾਗ ਜਲ ਰਹੇ ਹੈ। 5% ਹਿੰਦੁਸਤਾਨੀਆਂ ਨੂੰ ਬੈਂਕਾਂ ਦੇ ਮੁਨਾਫੇ, ਹਰ ਤਰ੍ਹਾਂ ਦੇ ਮੁਨਾਫੇ, ਤੇਲ ਕੰਪਨੀਆਂ ਨੂੰ ਮੁਨਾਫੇ। ਸਰਦਾਰ ਮਨਮੋਹਨ ਸਿੰਘ ਉਹ ਬੰਦਾ ਸੀ, ਜਦੋਂ ਤੇਲ ਥੱਲੇ ਗਿਆ ਸੀ, ਉਹ ਫਾਇਦਾ ਆਮ ਆਦਮੀ ਨੂੰ ਔਰ ਗਰੀਬ ਆਦਮੀ ਨੂੰ ਗਿਆ ਸੀ। ਤੇ ਅੱਜ ਹਰ ਰੋਜ਼ ਤੇਲ ਦੀਆਂ ਕੀਮਤਾਂ ਵਧ ਰਹੀਆਂ ਔਰ ਤੇਲ ਦੀਆਂ ਕੀਮਤਾਂ ਦੇ ਨਾਲ ਹੀ ਸਾਰੀਆਂ ਪ੍ਰਾਈਸਸ ਵਧ ਰਹੀਆਂ ਨੇ। ਗਰੀਬ ਕੁਚਲਿਆ ਜਾ ਰਿਹਾ। ਜੇ ਅਮੀਰ ਦੀ ਬੱਕਰੀ ਮਰਦੀ ਹੈ ਤੇ ਸਾਰਾ ਪਿੰਡ ਜਾਂਦਾ। ਜ਼ੁਲਮ ਕਰਨਾ ਅਗਰ ਪਾਪ ਹੈ ਤੇ ਜ਼ੁਲਮ ਸਹਿਣਾ ਉਦੋਂ ਵੱਡਾ ਪਾਪ ਹੈ। ਇਹ ਸਮਝ ਲਓ ਕਿ ਇਹ ਇਨਫਲੇਸ਼ਨ ਕਿਸੇ ਅਮੀਰ ਨੂੰ 5% ਹਿੰਦੁਸਤਾਨੀਆਂ ਨੂੰ ਇਫੈਕਟ ਨਹੀਂ ਕਰਦੀ, ਇਹ ਗਰੀਬ ਨੂੰ ਇਫੈਕਟ ਕਰਦੀ ਹੈ, ਜਿਹਦੀ ਤਨਖਾਹ ਦੇ ਵਿੱਚ ਪਹਿਲਾਂ 10 ਗੁਣਾ ਸਮਾਨ ਆਂਦਾ, ਹੁਣ 3 ਗੁਣਾ ਨਹੀਂ ਆਉਂਦਾ। ਗਰੀਬ ਦੀ ਦਿਹਾੜੀ ਦੇ ਵਿੱਚ ਜੋ ਰੋਜ਼ ਰੋਟੀ ਖਾਣ ਲਈ ਖਰੀਦਦਾ ਸੀਗਾ, ਉਹਦੇ ਨਾਲੋਂ 4 ਗੁਣਾ ਕੀਮਤਾਂ ਵੱਧ ਗਈਆਂ। ਦਾਲ ਰੋਟੀ ਤੋਂ ਗਿਆ ਗਰੀਬ। ਇਸ ਕਰਕੇ ਮੈਂ ਔਰ ਸਾਰੀ ਕਾਂਗਰਸ ਪਾਰਟੀ, ਇੱਥੇ ਸਿਪਾਹੀਆਂ ਸੋਨੀ ਸਾਹਿਬ ਖੜੋਤੇ ਨੇ, ਇੱਥੇ 8-10 ਐਮਐਲਏ ਖੜੋਤੇ ਨੇ, ਮੈਂ ਦਿਖਾਣਾ, ਇਹ ਸਾਡੇ ਪੱਪੂ ਪ੍ਰਧਾਨ ਜੀ ਨੇ। ਆਹ ਵੇਖੋ ਗਿੱਲ ਸਾਹਿਬ ਪੱਟੀ ਤੋਂ, ਜੱਗਾ ਭਾਜੀ, ਨਵਤੇਜ ਕਿੰਨੀ ਦੂਰੋਂ ਆਇਆ, ਡੈਨੀ ਹੈ, ਸਿਆਲਕਾ ਸਾਹਿਬ ਨੇ, ਠੀਕ ਹੈ ਕਿ ਨਹੀਂ? ਤੇ 10-12 ਐਮਐਲਏ ਨੇ ਔਰ ਅਸੀਂ ਆਪਣੀ ਆਵਾਜ਼ ਬੁਲੰਦ ਕਰ ਰਹੇ ਹਾਂ, ਵਿਰੋਧ ਕਰ ਰਹੇ ਹਾਂ ਕਿ ਭਾਈ ਸਰਕਾਰਾਂ ਜਾਣੀਆਂ ਜਾਂਦੀਆਂ ਨੇ। ਇੱਕ ਮਿੰਟ ਸੁਣ ਲੈ ਯਾਰ, ਸਰਕਾਰਾਂ ਜਾਣੀਆਂ ਜਾਂਦੀਆਂ ਨੇ, ਉਹਨਾਂ ਦੀ ਕਾਬਲੀਅਤ ਦਾ ਅੰਕਲਨ ਹੁੰਦਾ ਹੈ ਕਿ ਉਹਨਾਂ ਨੇ ਗਰੀਬ ਗੁਰਬੇ, ਦਬੇ ਕੁਚਲੇ ਔਰ ਪਿਛੜੇ ਵਰਗ ਦਾ ਕਿਸ ਤਰ੍ਹਾਂ ਉਤਥਾਨ ਕੀਤਾ। ਇੱਥੇ ਅਮੀਰ ਗਰੀਬ ਦਾ ਫਾਸਲਾ ਵੱਧ ਰਿਹਾ, ਗਰੀਬ ਦਬਦਾ ਜਾ ਰਿਹਾ, ਕੁਚਲਿਆ ਜਾ ਰਿਹਾ, ਉਹਦੀ ਜਿਹੜੀ ਕਮਾਈ ਦੀ ਵੈਲਿਊ ਹੀ ਕੋਈ ਨਹੀਂ ਰਹੀ, ਰੁਪਈਏ ਦੀ ਵੈਲਿਊ ਕੋਈ ਨਹੀਂ ਰਹੀ ਡਾਲਰ ਦੇ ਮੂਹਰੇ। ਇਸ ਕਰਕੇ ਇਹ ਇਕਨੋਮੀ ਦੇ ਰਾਖੇ ਅੱਜ ਇਕਨੋਮੀ ਨੂੰ ਬਰਬਾਦ ਕਰ ਰਹੇ ਆ। Chandigarh ਖੋਹ ਲਿਆ ਸਾਡੇ ਤੋਂ, Chandigarh ਦੇ ਅਧਿਕਾਰ ਖੋਹ ਲਏ ਸਾਡੇ ਤੋਂ, ਅਫਸਰ ਉੱਥੇ ਹੋਰ ਲਾਤੇ, ਸਮਝੇ ਨਹੀਂ? ਕੋਈ ਚੀਜ਼ ਗਰੀਬ ਦੀ ਦਸ਼ਾ 'ਚ ਨਹੀਂ ਤੁਰਦੀ, ਕੋਈ ਚੀਜ਼ ਆਮ ਆਦਮੀ ਦੇ ਵੱਲ ਨਹੀਂ ਤੁਰਦੀ। ਤੇ ਆਹ ਨਵੀਂ ਸਰਕਾਰ ਆਈ ਹੈ, ਇਹ ਐਮਪੀਆਂ ਦੇ ਹੀ ਸੌਦੇ ਕਰਨ ਲੱਗੇ, ਹੋਰਾਂ ਦੀ ਤਾਂ ਗੱਲ ਹੀ ਛੱਡੋ, ਇਹ ਤੇ ਐਮਪੀਆਂ ਦੀ ਬੋਲੀ ਲਾਉਣ ਲੱਗੇ। ਤੇ ਦੱਸੋ, ਇਹਨਾਂ 'ਚ ਸ਼ਹੀਦ ਭਗਤ ਸਿੰਘ ਔਰ ਅੰਬੇਡਕਰ ਸਾਹਿਬ, ਸੰਵਿਧਾਨ ਦੀ ਰਚਨਾ ਕਰਨ ਵਾਲੇ, ਜ਼ਾਤ ਪਾਤ ਤੋਂ ਹਿੰਦੁਸਤਾਨ ਨੂੰ ਉੱਚਾ ਚੱਕਣ ਵਾਲੇ, ਉਹਨਾਂ ਦੀ ਵਿਚਾਰਧਾਰਾ ਤੇ ਤੁਰਨ ਵਾਲਾ ਕਿਹੜਾ ਹੈ? ਦੱਸੋ। ਇਸ ਕਰਕੇ ਇਹ ਵਿਰੋਧ, ਇਹ ਪ੍ਰੋਟੈਸਟ ਪੰਜਾਬ ਦੀ ਰੂਹ ਦਾ ਪ੍ਰੋਟੈਸਟ ਹੈ। ਜੇ ਮੈਂ ਬਰਗਾੜੀ ਗਿਆ ਸੀ, ਪੰਜਾਬ ਦੀ ਰੂਹ ਖਾਤਰ ਗਿਆ ਸੀ। ਇਹ ਅਹੁਦਿਆਂ ਦੀ ਲੜਾਈ ਨਹੀਂ, ਪੰਜਾਬ ਦੇ ਅਸਤਿਤਵ ਦੀ ਲੜਾਈ ਹੈ। ਔਰ ਇਹ ਜਿੰਨੇ ਐਮਐਲਏ ਖੜੇ ਨੇ, ਹਾਰੇ ਆ, ਮਰੇ ਨਹੀਂ, ਯਾਦ ਰੱਖਿਓ।
ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ। ਇਹਨਾਂ ਵੱਡੇ ਭਾਈਆਂ ਦੇ ਆਸ਼ੀਰਵਾਦ ਦੇ ਨਾਲ, ਇਹਨਾਂ ਦੀ ਸਿਹਤ ਦੇ ਨਾਲ, ਬੱਬੂ ਪ੍ਰਧਾਨ ਵਰਗੇ ਬੰਦਿਆਂ ਦੇ ਨਾਲ, ਔਰ ਦੇਖ ਲਓ ਤੁਸੀਂ ਸਾਰੀ ਟੀਮ ਖੜੀ ਹੈ।
ਸਾਰੇ ਕਾਉਂਸਲਰ ਸਾਹਿਬਾਨ ਖੜੇ ਆ, ਲੜਾਈ ਮਿਟਾਂਗੇ। ਔਰ ਜਿੰਨਾ ਜਿਵੇਂ ਫੋੜੇ ਚੋਂ ਪੀਕ ਨਿਕਲਦੀ ਹੁੰਦੀ ਹੈ ਨਾ, ਜਿੰਨਾ ਗੰਦ ਹੈ ਕਾਂਗਰਸ ਚੋਂ ਪਾਸੇ ਹੋ ਜਾਣਾ ਹੈ। ਕਈਆਂ ਨੂੰ ਤਾਂ ਲੋਕੀ ਕਹਿੰਦੇ ਸੀ ਕੂਕਰ ਰੱਖ ਲੈਂਦੇ ਯਾਰ, ਉਹ ਜ਼ਿਆਦਾ ਵਫਾਦਾਰ ਹੁੰਦਾ, ਸਮਝੋ ਨਾ। ਇੱਥੇ ਲੋਕਾਂ ਦੀ ਪਰਖ ਹੋਣੀ ਹੈ। ਇੱਥੇ ਜਿਵੇਂ ਸੋਨਾ ਅੱਗ 'ਚ ਪੈ ਕੇ ਕੁੰਦਨ ਬਣਦਾ ਨਾ, ਇੱਥੇ ਪਤਾ ਲੱਗਣਾ ਸੈਂਟਰਲ ਲੀਡਰਸ਼ਿਪ ਨੂੰ ਕਿ ਕੌਣ ਕੁੰਦਨ ਹੈ ਤੇ ਕੌਣ ਤੇ ਕੌਣ ਤੇ ਕੌਣ।
ਇਹ ਮਹਿੰਗਾਈ ਦੇ ਖਿਲਾਫ ਪ੍ਰਦਰਸ਼ਨ ਹੈ ਜੀ ਜਾਂ ਸ਼ਕਤੀ ਪ੍ਰਦਰਸ਼ਨ ਹੈ, ਸਿੱਧੂ ਸਾਹਿਬ?
ਇਹ ਗਰੀਬ ਦੇ ਹੱਕ ਦੀ ਰੋਟੀ, ਪੰਜਾਬ ਦੇ ਹੱਕ ਸੱਚ ਦੀ ਲੜਾਈ ਹੈ। ਇਹ ਸਾਰਾ ਕੁਝ ਉੱਪਰਲਿਆਂ ਤੇ ਨਿਰਭਰ ਹੈ, ਅਸੀਂ ਸਿਪਾਹੀ ਹਾਂ। ਲੇਕਿਨ ਇੱਕ ਗੱਲ ਕਹਿ ਦੇਣਾ, ਔਰ ਡੰਕੇ ਦੀ ਚੋਟ ਤੇ ਕਹਿ ਦੇਣਾ, ਹਾਥੀ ਚਾਹੇ ਧੂੜ 'ਚ ਸੁਣਿਆ ਹੋਵੇ, ਹਾਥੀ ਚਾਹੇ ਧੂੜ 'ਚ ਸੁਣਿਆ ਹੋਵੇ, ਧੂੜ ਪਈ ਹੋਵੇ ਉੱਤੇ, ਫਿਰ ਵੀ ਸਨਮਾਨਿਤ ਹੁੰਦਾ ਹੈ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਤੇ ਕੂਕਰ ਦੇ ਸੋਨੇ ਦੀਆਂ ਜੰਜੀਰਾਂ ਬੰਨ੍ਹ ਦਿਓ, ਉਹ ਫਿਰ ਸਨਮਾਨਿਤ ਨਹੀਂ ਹੁੰਦਾ। ਜੈ ਹਿੰਦ।